ਮਜਨੂ ਵੇ ਮਜਨੂ ਨਾਟ ਸ਼ੈਟੀ।
ਮਜਨੂ। ਨਹੀਂ ਨਹੀਂ, ਉਹ ਤੇ ਅਗਲੇ ਬੰਦੇ ਦੀ ਸੂਲੀ ਤੇ ਟੰਗਣੀ ਜਿੰਦ।
ਅਗਲੇ ਬੰਦੇ ਦੀ ਨਹੀਂ, ਸਾਰਿਆਂ ਦੀ ਸੂਲੀ ਤੇ ਟੰਗੀ ਹੋਈ ਹੈ।
ਓਏ ਹੋਏ ਹੋਏ। ਜਦੋਂ ਤੁਹਾਡਾ ਕੋਈ ਗਾਣਾ ਰਿਲੀਜ਼ ਹੁੰਦਾ ਨਾ ਤੇ ਸਰਕਲ ਦੇ ਵਿੱਚੋਂ ਫੋਨ ਆਉਂਦਾ, ਗੁਰਾ ਮਾਹੀ ਦਾ ਗਾਣਾ ਆਇਆ, ਵੇਖਿਆ ਹੀ? ਕਹਿੰਦਾ ਨਹੀਂ, ਮੈਂ ਆਦਤ ਹੀ ਕਰਾਈ ਪਈ।
ਅੱਛਾ, ਇਹਨਾਂ ਦੇ ਪਿਆਰ ਸਦਕੇ ਹੀ ਮੈਂ ਅੱਜ ਇੱਥੇ ਹਾਂ ਤੇ ਤੁਸੀਂ ਮੇਰਾ ਇੰਟਰਵਿਊ ਕਰ ਰਹੇ ਹੋ।
ਹਾਏ ਹਾਏ।
ਨਹੀਂ, ਮੈਂ ਕੌਣ ਆ?
ਦਿਲ 'ਚ ਇੱਕ ਸਵਾਲ ਸੀਗਾ ਬੜੀ ਦੇਰ ਤੋਂ ਵੀ ਜਦੋਂ ਵੀ ਕਦੀ ਮਾਹੀ ਮੈਡਮ ਮਿਲੇ ਉਹਨਾਂ ਨੂੰ ਇਹ ਸਵਾਲ ਜ਼ਰੂਰ ਪੁੱਛਣਾ। ਸੋਸ਼ਲ ਮੀਡੀਆ ਦੇ ਉੱਪਰ ਤੁਹਾਡੀਆਂ ਜਿੰਨੀਆਂ ਵੀ ਪੋਸਟਾਂ ਹੁੰਦੀਆਂ ਨੇ ਨਾ, ਉਹਦੇ 'ਚ ਦਿਲ ਬਹੁਤ ਜ਼ਿਆਦਾ ਹੁੰਦੇ ਨੇ। ਮੈਂ ਪੁੱਛਣਾ ਚਾਹੁੰਦਾ ਵੀ ਉਹ ਜਿੰਨੇ ਵੀ ਦਿਲ ਆਉਂਦੇ ਨੇ, ਉਹ ਉਹਦੇ ਲਈ ਕਿਹੜਾ ਬਕਸਾ ਕਿੱਧਰ ਰੱਖਦੇ ਹੋ?
ਦਿਲ ਸਾਰੇ ਮੇਰੇ ਕੋਲ ਨੇ, ਸਾਰਿਆਂ ਦੇ ਦਿਲ।
ਤੁਹਾਡੀਆਂ ਗੱਲਾਂ ਸੁਣਦੇ ਰਹਿਣਾ, ਕਿਉਂਕਿ ਜਿਹੜੇ ਵੇਖਣ ਵਾਲੇ ਨੇ ਨਾ, ਉਹਨਾਂ ਕਹਿਣਾ ਹੋਰ ਬੋਲੋ, ਹੋਰ ਬੋਲੋ, ਹੋਰ ਬੋਲੋ।
ਮੈਂ ਮੰਤਰੀ ਲੱਗੀ ਆ।
Sunny Di Bunny ਫਿਲਮ ਦੇ ਸੈੱਟ ਤੇ ਮੌਜੂਦ ਹਾਂ ਤੇ ਫਿਲਮ ਬੜੀ ਹੀ ਹਾਸੇ ਖੇਡੇ ਵਾਲੀ ਹੋਊਗੀ ਔਰ ਵਿਕਰਮ ਬਾਜਵਾ ਹੁਣਾਂ ਦਾ ਡੈਬਿਊ ਆ ਤੇ ਇਸ ਟਾਈਮ ਸਾਡੇ ਨਾਲ ਮਾਹੀ ਜੀ ਨੇ, ਮਾਝੇ ਵਾਲੇ ਨੇ ਬੇਸਿਕਲੀ, ਐਮ ਤੋਂ ਮਾਹੀ ਜੀ, ਐਮ ਤੋਂ ਮਾਝੇ ਵਾਲੇ, ਆਪਾਂ ਵੀ ਮਾਝੇ ਵਾਲੇ ਤੇ ਕੋਲੈਬੋਰੇਸ਼ਨ ਹੋ ਗਈ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ।
Thank you so much. ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਮੈਨੂੰ ਦੇਖ ਰਹੇ ਨੇ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ?
ਬਹੁਤ ਵਧੀਆ ਜੀ, ਠੀਕ ਠਾਕ।
ਠੀਕ ਹੋ?
ਹੋਰ ਤੁਹਾਨੂੰ ਵੇਖ ਕੇ ਹੋਰ ਹੋਰ ਖੁਸ਼ ਹੋ ਗਏ।
ਅੱਛਾ ਲੱਗਿਆ ਮੈਨੂੰ। ਕਿਵੇਂ?
ਅੱਛਾ ਮੈਮ, ਮੇਰੇ ਨਾ ਦਿਲ 'ਚ ਇੱਕ ਸਵਾਲ ਸੀਗਾ ਬੜੀ ਦੇਰ ਤੋਂ ਵੀ ਜਦੋਂ ਵੀ ਕਦੀ ਮਾਹੀ ਮੈਡਮ ਮਿਲੇ ਉਹਨਾਂ ਨੂੰ ਇਹ ਸਵਾਲ ਜ਼ਰੂਰ ਪੁੱਛਣਾ।
ਹਾਂਜੀ।
ਸੋਸ਼ਲ ਮੀਡੀਆ ਦੇ ਉੱਪਰ ਤੁਹਾਡੀਆਂ ਜਿੰਨੀਆਂ ਵੀ ਪੋਸਟਾਂ ਹੁੰਦੀਆਂ ਨੇ ਨਾ, ਉਹਦੇ 'ਚ ਦਿਲ ਬਹੁਤ ਜ਼ਿਆਦਾ ਹੁੰਦੇ ਨੇ। ਮੈਂ ਪੁੱਛਣਾ ਚਾਹੁੰਦਾ ਵੀ ਉਹ ਜਿੰਨੇ ਵੀ ਦਿਲ ਆਉਂਦੇ ਨੇ, ਉਹ ਉਹਦੇ ਲਈ ਕਿਹੜਾ ਬਕਸਾ ਕਿੱਧਰ ਰੱਖਦੇ ਹੋ?
ਦਿਲ ਸਾਰੇ ਮੇਰੇ ਕੋਲ ਨੇ, ਸਾਰਿਆਂ ਦੇ ਦਿਲ, ਤੇ ਇਹੀ ਦਿਲਾਂ ਕਰਕੇ ਤਾਂ ਮੈਂ ਅੱਜ ਇੱਥੇ ਤੱਕ ਪਹੁੰਚੀ ਹਾਂ ਤੇ ਇਹਨਾਂ ਦਿਲਾਂ ਨੂੰ ਸਾਂਭਣ ਲਈ ਇੰਨੀ ਮਿਹਨਤ ਕਰੀਦੀ ਹੈ ਕਿ ਇਹ ਦਿਲ ਕਦੇ ਵੀ ਮੈਂ ਤੋੜਾਂ ਨਾ, ਜਿਨ੍ਹਾਂ ਨੇ ਵੀ ਮੈਨੂੰ ਦਿੱਤੇ ਨੇ, ਹੈ ਨਾ।
ਹੂੰ। ਹਾਂ।
ਤੇ ਇਹਨਾਂ ਦੇ ਪਿਆਰ ਸਦਕੇ ਹੀ ਮੈਂ ਅੱਜ ਇੱਥੇ ਹਾਂ ਤੇ ਤੁਸੀਂ ਮੇਰਾ ਇੰਟਰਵਿਊ ਕਰ ਰਹੇ ਹੋ।
ਆਏ ਹਾਏ।
ਨਹੀਂ, ਮੈਂ ਕੌਣ ਆ?
ਅੱਛਾ, ਇਹਦੇ 'ਚ ਦਿਲਾਂ ਦੀ ਵੈਰਾਈਟੀ ਬੜੀ ਹੁੰਦੀ ਨਾ, ਕੋਈ ਪੀਲੇ ਰੰਗ ਦਾ, ਕੋਈ ਲਾਲ ਰੰਗ ਦਾ, ਜਿਹਦੇ ਕੋਲ ਜਿੱਦਾਂ ਦਾ ਮਤਲਬ ਸਿਸਟਮ ਹੁੰਦਾ, ਪਰ ਦਿਲ ਹੁੰਦੇ ਬੜੇ ਵਧੀਆ ਮੇਰੇ ਖਿਆਲ।
ਹਾਂ, ਇਹ ਐਕਚੁਅਲੀ ਮੇਰੇ ਫੈਨਸ ਬੜੇ ਪਿਆਰੇ ਨੇ। ਜਦੋਂ ਵੀ ਮੈਂ, ਫੈਨਸ ਨਹੀਂ ਕਹਿ ਸਕਦੀ, ਇਹ ਮੇਰੀ ਫੈਮਿਲੀ ਹੈ, ਹੈ ਨਾ। ਮੇਰਾ ਪਰਿਵਾਰ ਇੱਦਾਂ ਦਾ ਹੈ ਕਿ ਜਿਹੜੇ ਰੰਗ ਦਾ ਸੂਟ ਪਾਇਆ ਹੁੰਦਾ, ਫਿਰ ਉਸੇ ਰੰਗ ਦੇ ਦਿਲ ਭੇਜ ਦਿੰਦੇ।
ਉਸ ਰੰਗ ਦਾ ਦਿਲ ਆਉਂਦਾ
ਹਾਂ, ਇਹ ਹਿਸਾਬ ਕਿਤਾਬ ਹੈ। ਸੋ ਬਸ ਇੰਨਾ ਕੁ ਤਜਰਬਾ ਹੈ ਦਿਲਾਂ ਦਾ।
ਹੈ ਜੀ। ਅੱਛਾ ਮੈਮ, ਫਿਲਮ ਦਾ ਸ਼ੂਟ ਕਾਫੀ ਹੋ ਗਿਆ, ਕੁਛ ਰਹਿ ਗਿਆ, ਤੇ ਕਿਵੇਂ ਦਾ ਚੱਲ ਰਿਹਾ ਸੈਟਅਪ ਦੇ ਉੱਪਰ ਮਾਹੌਲ ਕਿਵੇਂ ਦਾ, ਔਰ ਵਿਕਰਮ ਜੀ ਐਜ਼ ਅ ਡੈਬਿਊ ਕਰਨ ਜਾ ਰਹੇ ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ। ਵਿਕਰਮ ਬਹੁਤ ਸ਼ਾਏ ਵੀ ਨੇ ਔਰ ਅੱਛਾ ਕੰਮ ਕਰ ਰਹੇ ਨੇ। ਮਤਲਬ ਇੱਕ ਨਵਾਂ ਮੁੰਡਾ, ਮਤਲਬ ਜਿੱਦਾਂ ਐਜ਼ ਅ ਐਕਟਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਘੁੱਗੀ ਭਾਜੀ ਅੱਗੇ ਬਹੁਤ ਨਰਵਸ ਹੋ ਜਾਂਦੀ ਹਾਂ, ਹੈ ਨਾ, ਵੀ ਯਾਰ ਉਹ ਤਾਂ ਕਮਾਲ ਨੇ, ਹੈ ਨਾ।
ਹਾਂਜੀ।
ਹਮੇਸ਼ਾ ਹੀ ਜਦੋਂ ਵੀ ਉਹਨਾਂ ਨਾਲ ਕੰਮ ਕਰੀਦਾ, ਕੁਛ ਸਿੱਖੀਦਾ ਔਰ ਉਹ ਕੁਛ ਨਾ ਕੁਛ ਕਰੈਕਸ਼ਨ ਕਰਦੇ ਰਹਿੰਦੇ ਵੀ ਥੋ ਤੁਸੀਂ ਇੱਦਾਂ ਕਰ ਲਓ, ਹੈ ਨਾ, ਦੂਸਰੇ ਦਾ ਕੰਮ ਹੋਰ ਇਨਹੈਂਸ ਕਰਦੇ ਆ ਉਹ।
ਹਾਂਜੀ।
ਅਤੇ ਉਹਨਾਂ ਅੱਗੇ ਵੀ ਕੰਮ ਕਰਨਾ, ਮੈਂ ਤਾਂ ਫਿਰ ਇੰਨਾ ਕੰਮ ਕਰ ਚੁੱਕੀ ਹਾਂ, ਹੈ ਨਾ, ਤਾਂ ਵੀ ਮੈਨੂੰ ਇੰਨੀ ਨਰਵਸਨੈਸ ਹੁੰਦੀ ਹੈ, ਤਾਂ ਉਹ ਤਾਂ ਫਿਰ ਹੈ ਨਾ ਵੀ ਉਹ ਬਿਲਕੁਲ ਹੀ ਨਵਾਂ, ਤਾਂ ਮੈਨੂੰ ਇੱਦਾਂ ਲੱਗਦਾ ਕਿ ਉਹ ਬਹੁਤ ਵਧੀਆ ਹੈ ਔਰ ਆਪਣੇ ਡਾਇਲੋਗ ਪ੍ਰੋਪਰ ਯਾਦ ਕਰਕੇ ਆਉਂਦੇ ਨੇ ਸੈੱਟ 'ਤੇ, ਤਾਂ ਕਿ ਉਹ ਕਿਸੇ ਨੂੰ ਵੀ ਇੱਦਾਂ ਫੀਲ ਨਾ ਕਰਵਾਉਣ ਕਿ ਯਾਰ ਮੈਂ ਨਵਾਂ ਅਤੇ ਮੇਰੇ ਕਰਕੇ ਇਹਨਾਂ ਦੇ ਰੀਟੇਕ ਹੋ ਰਹੇ ਨੇ।
ਜੀ। ਨਰਵਸ ਫਰੈਸ਼ ਬੰਦੇ ਨੇ। ਹੂੰ ਰੀਟੇਕ ਹੋ ਰਿਹਾ।
ਹਾਂ, ਪੈਸ਼ਨੇਟ ਨੇ ਔਰ ਮਿਹਨਤ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ, ਲੋਕ ਪਿਆਰ ਦੇਣਗੇ ਤਾਂ ਇਨਸ਼ਾਅੱਲਾ ਹੋਰ ਅੱਛਾ ਕੰਮ ਕਰਨਗੇ।
ਹੂੰ ਤੁਹਾਡੀਆਂ ਗੱਲਾਂ ਸੁਣਦੇ ਰਹਿਣਾ, ਕਿਉਂਕਿ ਜਿਹੜੇ ਵੇਖਣ ਵਾਲੇ ਨੇ ਨਾ, ਉਹਨਾਂ ਕਹਿਣਾ ਹੋਰ ਬੋਲੋ, ਹੋਰ ਬੋਲੋ, ਹੋਰ ਬੋਲੋ।
ਹਾਂਜੀ। <laughs> ਮੈਂ ਮੰਤਰੀ ਲੱਗੀ ਹਾਂ।
ਨਹੀਂ ਨਹੀਂ, ਕਲਾਕਾਰ ਵੀ ਬਹੁਤ ਵਧੀਆ ਵਧੀਆ ਬੋਲਦੇ, ਚੰਗੇ ਕਲਾਕਾਰਾਂ ਨੂੰ ਲੋਕ ਸੁਣਦੇ ਵੀ ਆ ਮੈਮ।
ਹਾਂ, ਨਹੀਂ।
ਅੱਛਾ, ਤੁਸੀਂ ਮੈਮ, ਤੁਹਾਨੂੰ ਨਾ ਜਦੋਂ ਕੋਈ ਗਾਣਾ ਰਿਲੀਜ਼ ਹੁੰਦਾ ਨਾ, ਤੇ ਜਿੰਨੇ ਵੀ ਤੁਹਾਨੂੰ ਚਾਹਣ ਵਾਲੇ, ਪਿਆਰ ਕਰਨ ਵਾਲੇ, ਉਹਨਾਂ ਨੂੰ ਅੱਛਾ ਇੱਕ ਦੂਜੇ ਨੂੰ ਫੋਨ ਪਤਾ ਕਿੱਦਾਂ ਕਰਦੇ?
ਜੀ।
ਮੈਂ ਸ਼ਾਇਦ ਤੁਹਾਨੂੰ ਕਿਸੇ ਨੇ ਦੱਸਿਆ ਹੋਵੇ, ਮੈਂ ਤੁਹਾਨੂੰ ਦੱਸਦਾ। ਜਦੋਂ ਜਦੋਂ ਤੁਹਾਡਾ ਕੋਈ ਗਾਣਾ ਰਿਲੀਜ਼ ਹੁੰਦਾ ਨਾ, ਤੇ ਸਰਕਲ ਦੇ ਵਿੱਚੋਂ ਫੋਨ ਹੁੰਦਾ, ਗੁਰਾ ਮਾਹੀ ਦਾ ਗਾਣਾ ਆਇਆ, ਵੇਖਿਆ ਹੀ? ਕਹਿੰਦਾ ਨਹੀਂ ਵੇਖੋ, ਆਦਤ ਹੀ ਕਰਾਈ ਪਈ।
<laughs> ਅੱਛਾ, ਇਹ ਤੁਹਾਡਾ ਪਰਸਨਲ ਐਕਸਪੀਰੀਅੰਸ ਹੈ?
ਨਹੀਂ, ਮੇਰੇ ਹਾਂਜੀ ਸਰਕਲ ਦੇ ਵਿੱਚ ਬੰਦੇ, ਉਹਨਾਂ ਦਾ ਫੋਨ ਆਉਂਦਾ ਕਈ ਵਾਰੀ।
ਅੱਛਾ ਯਾਰ, ਕਮਾਲ ਹੋ ਤੁਸੀਂ। ਮੈਂ ਤਾਂ ਤੁਹਾਨੂੰ ਸੱਚੀ ਦੱਸਾਂ, ਮੈਂ ਕੁਛ ਵੀ ਨਹੀਂ ਹੈਗੀ, ਮੈਂ ਇੰਨਾ ਕੁਛ ਵੀ ਨਹੀਂ ਕਰ ਰਹੀ। ਇਹ ਮੇਰੇ ਚਾਹੁਣ ਵਾਲੇ ਹੀ ਨੇ ਜਿਹੜਾ ਮੈਂ ਅੱਜ ਇੱਥੇ ਤੱਕ ਪਹੁੰਚੀ ਹਾਂ ਅਤੇ ਜੋ ਮੈਨੂੰ ਪਿਆਰ ਕਰਦੇ ਨੇ, ਔਰ ਮੈਂ ਹਮੇਸ਼ਾ ਇਹੀ ਕੋਸ਼ਿਸ਼ ਕਰੂੰਗੀ ਕਿ ਉਹਨਾਂ ਨੂੰ ਹਮੇਸ਼ਾ, ਜਿੱਦਾਂ ਅਸੀਂ ਮਾਪਿਆਂ ਨੂੰ ਪ੍ਰਾਊਡ ਫੀਲ ਕਰਾਉਂਦੇ ਹਾਂ, ਤਾਂ ਮੈਂ ਆਪਣੇ ਇਹ ਵਾਲੇ ਪਰਿਵਾਰ ਨੂੰ ਹਮੇਸ਼ਾ ਪ੍ਰਾਊਡ ਫੀਲ ਕਰਾਵਾਂਗੀ ਤਾਂ ਕਿ ਉਹ ਮੇਰੇ ਨਾਲ ਇੱਦਾਂ ਹੀ ਜੁੜੇ ਰਹਿਣ।
ਜੀ, ਵਾਹ, ਜੁੜੇ ਰਹਿਣ।
ਹਾਂ।
ਇਹਦੇ ਵਿੱਚ ਮੈਮ ਤੁਹਾਡਾ ਕਰੈਕਟਰ ਕਿੱਦਾਂ ਦਾ, ਕਿਹੋ ਜਿਹਾ ਕਿਰਦਾਰ ਆ? ਚੁਲਬੁਲਾ ਆ, ਸ਼ਰਾਰਤੀ ਆ ਜਾਂ ਪੰਗੇ ਲੈਣ ਵਾਲਾ?
ਤੁਹਾਨੂੰ ਮੈਂ ਕਿਵੇਂ ਦੀ ਲੱਗਦੀ ਹਾਂ?
ਮੈਨੂੰ ਤੇ ਤੁਸੀਂ ਚੁਲਬੁਲੇ ਜਿਹੇ ਲੱਗਦੇ ਜੇ, ਸ਼ਰਾਰਤੀ ਜਿੱਦਾਂ, ਜਾਂ ਤਾਂ ਅੜਬ ਤਾਂ ਹੈਗੇ ਹੋ।
ਫੇਰ ਕਿਵੇਂ ਦੀ ਲੱਗਦੀ ਹਾਂ? ਅੜਬ ਲੱਗਦੀ ਹਾਂ? ਹਾਂ, ਬਸ ਇੱਦਾਂ ਦਾ ਹੀ ਕਿਰਦਾਰ ਹੈ।
ਮਤਲਬ ਤੁਸੀਂ ਅਗਲੇ ਬੰਦੇ ਦੀ ਸੂਲੀ ਤੇ ਟੰਗਣੀ ਜਿੰਦ।
ਅਗਲੇ ਬੰਦੇ ਦੀ ਨਹੀਂ, ਸਾਰਿਆਂ ਦੀ ਸੂਲੀ 'ਤੇ ਟੰਗੀ ਹੋਈ ਹੈ।
ਓਏ ਹੋਏ ਹੋਏ ਹੋਏ। ਇਹ ਵੇਖੋ ਵੀ ਜਿਹੜੇ ਮਤਲਬ ਜਦੋਂ ਤੁਸੀਂ ਗਾਣਾ ਦੇਖਦੇ ਹੋ ਤੇ ਉਹ 'ਚ ਜਿਹੜਾ ਇਹਨਾਂ ਦਾ ਰੋਬ ਦਿਖਦਾ ਨਾ, ਹੁਣ ਫਿਲਮ 'ਚ ਤੁਸੀਂ ਇਹਨਾਂ ਦੇ ਮੂੰਹੋਂ ਡਾਇਲੌਗ ਵੀ ਸੁਣੋਗੇ ਉਦਾਂ ਦੇ ਠਾਠ ਬਾਠ ਵਾਲੇ,
ਹਮ, ਸਹੀ ਗੱਲ ਹੈ ਬਿਲਕੁਲ। ਹੋਰ ਮੁੰਡਾ ਕੀ, ਹੀਰੋ ਕੀ, ਘੁੱਗੀ ਭਾਜੀ ਕੀ, ਸਭ ਸਭ ਨੂੰ।
ਸਭ ਟੱਬਰ ਅੱਗੇ ਲਾਇਆ।
ਹੋਰ ਏਦਾਂ ਹੀ।
ਅੱਛਾ, ਕੋਈ ਇਦਾਂ ਹੋਇਆ ਮਾਹੀ ਜੀ, ਜਦੋਂ ਸ਼ੂਟ ਚੱਲਦਾ ਤੇ ਕੋਈ ਸੀਨ ਹੋਇਆ ਤਾਂ ਤੁਹਾਨੂੰ ਸੀਨ ਕਰਕੇ ਬੜਾ ਮਜ਼ਾ ਆਇਆ, ਤੇ ਕਈ ਵਾਰੀ ਉੱਦਾਂ ਕਹਿੰਦਾ ਯਾਰ ਬਾਈ ਇੱਕ ਇੱਕ ਹੋਰ ਲੈਨੇ ਮੋਰ ਸੇਫਟੀ ਵਾਸਤੇ,
ਨਹੀਂ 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 ਨਹੀਂ, ਇੱਦਾਂ ਅਸੀਂ ਕਦੇ ਵੀ ਨਹੀਂ ਕਰਦੇ, ਕਿਉਂਕਿ ਸਾਰੇ ਹੀ ਬਹੁਤ ਸੀਨੀਅਰ ਐਕਟਰਸ ਨੇ, ਹੈ ਨਾ। ਮੈਂ ਤਾਂ ਕੌਣ ਹੁੰਦੀ ਹਾਂ ਕਹਿਣ ਵਾਲੀ ਵੀ ਇੱਕ ਹੋਰ ਕਰਦੇ ਹਾਂ, ਬਟ ਅਸੀਂ ਕਰ ਹੀ ਇੰਨਾ ਸੋਹਣਾ ਦਿੰਦੇ ਹਾਂ ਅਤੇ ਮਤਲਬ ਦੁਬਾਰਾ ਲੋੜ ਨਹੀਂ ਪੈਂਦੀ।
ਕਿ ਦੁਬਾਰਾ ਲੋੜ ਨਹੀਂ ਪੈਂਦੀ
ਔਰ ਜਦੋਂ ਤੁਸੀਂ ਇੰਨੇ ਐਕਸਪੀਰੀਅੰਸਡ ਐਕਟਰਸ ਨਾਲ ਕੰਮ ਕਰਦੇ ਹੋ ਨਾ, ਤਾਂ ਤੁਹਾਨੂੰ ਆਪ ਨੂੰ ਹੁੰਦਾ ਵੀ ਨਹੀਂ ਯਾਰ, ਅਸੀਂ ਤਿਆਰੀ ਨਾਲ ਜਾਈਏ, ਤਾਂ ਕਿ ਦੇਖੋ ਹਰੇਕ ਦਾ ਸਮਾਂ ਕੀਮਤੀ ਹੈ ਅਤੇ ਜਿੱਦਾਂ ਮਤਲਬ ਹਰ ਕੋਈ ਮਤਲਬ ਜਿਹੜਾ ਨਵਾਂ ਆਰਟਿਸਟ ਹੁੰਦਾ, ਉਹ ਇਹ ਸੋਚਦਾ ਯਾਰ ਮੇਰੇ ਕਰਕੇ ਕਿਸੇ ਦਾ ਰੀਟੇਕ ਨਾ ਹੋਵੇ।
ਜੀ, ਰੀਟੇਕ
ਸੋ ਇਹ ਬਹੁਤ ਪ੍ਰੈਸ਼ਰ ਹੁੰਦਾ। ਬਾਕੀ ਉਹ ਬਹੁਤ ਹੀ ਜ਼ਿਆਦਾ ਐਡਜਸਟ ਕਰਦੇ ਨੇ, ਬਹੁਤ ਜ਼ਿਆਦਾ ਕੋਆਪਰੇਟਿਵ ਨੇ ਸਾਰੇ ਹੀ ਐਕਟਰਸ, ਘੁੱਗੀ ਭਾਜੀ ਸਾਰੇ ਹੀ। ਅਤੇ ਮਤਲਬ ਇੱਦਾਂ ਕਦੇ ਨਹੀਂ ਫੀਲ ਕਰਾਇਆ ਵੀ ਯਾਰ ਤੇਰੇ ਕਰਕੇ ਮੈਨੂੰ ਰੀਟੇਕ ਕਰਨਾ ਪਿਆ, ਇੱਦਾਂ ਕਦੇ ਨਹੀਂ ਫੀਲ ਕਰਾਇਆ।
ਹਾਂ
ਉਹ ਕਹਿੰਦੇ ਤੁਸੀਂ ਆਪਣਾ ਟਾਈਮ ਲਓ, ਔਰ ਜਦੋਂ ਤੁਹਾਨੂੰ ਇੱਦਾਂ ਦੀ ਗਾਈਡੈਂਸ ਮਿਲੇ ਤਾਂ ਤੁਸੀਂ ਕਿਉਂ ਨਹੀਂ ਵਧੀਆ ਕੰਮ ਕਰੋਗੇ, ਹੈ ਨਾ?
ਕਿਉਂ ਨਹੀਂ ਵਧੀਆ, ਬਿਲਕੁਲ। ਘੁੱਗੀ ਭਾਈ ਤਾਂ ਵੈਸੇ ਹੀ ਸਾਰਿਆਂ ਨੂੰ ਰੀਫਰੈਸ਼ ਜਿਹਾ ਫੀਲ ਕਰਾ ਦਿੰਦੇ ਔਨ,
ਹਾਂ, ਬਿਲਕੁਲ ਬਿਲਕੁਲ, ਉਹਨਾਂ ਦੇ ਆਉਂਦੇ ਹੀ ਔਰਾ ਚੇਂਜ ਹੋ ਜਾਂਦਾ।
ਸਾਰੇ ਮਸਤੀ ਮਜ਼ਾਕ ਵਾਲੇ।
ਸਾਰੇ ਹੀ ਮਸਤੀ ਮਜ਼ਾਕ ਵਾਲੇ ਨੇ, ਬਹੁਤ ਫਨ ਕਰਦੇ ਆ। ਇੱਦਾਂ ਦੇ ਆਪਾਂ ਕਈ ਸੀਨ ਕੀਤੇ ਨੇ ਜਿਹੜੇ ਇੰਨਾ ਮਤਲਬ ਅਸੀਂ ਆਪ ਹੱਸਦੇ ਹਾਂ, ਫਿਰ ਟੇਕ 'ਚ ਵੀ ਹਾਸਾ ਨਿਕਲ ਜਾਂਦਾ, ਫਿਰ ਰੋਕ ਕੇ ਨਹੀਂ ਨਹੀਂ ਸੀਰੀਅਸ ਹੋ ਕੇ ਕਰਦੇ ਆ।
ਸੀਰੀਅਸ ਹੋ ਜਾਈਏ।
ਮਤਲਬ ਹਾਸਾ ਬਹੁਤ ਹੈਗਾ ਫਿਲਮ 'ਚ। ਹਾਂਜੀ।
ਇੱਕ ਕਈ ਵਾਰੀ ਆਰਟਿਸਟਾਂ ਨਾਲ ਗੱਲ ਕਰੀ ਨਾ, ਕਹਿੰਦੇ ਕਈ ਵਾਰੀ ਜਦੋਂ ਸਾਡਾ ਪਰਸਨਲੀ ਹਾਸਾ ਨਿਕਲਦਾ ਨਾ, ਅਸੀਂ ਦੰਦੀ ਜਿਹੀ ਵੱਢ ਲੈਂਦੇ।
ਨਹੀਂ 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 ਨਹੀਂ, ਉੱਥੇ ਦੰਦੀ ਨਹੀਂ ਕੰਮ ਆਉਂਦੀ। ਤੁਹਾਨੂੰ ਪਤਾ ਪੰਜਾਬੀ ਦੇ ਤਾਂ ਹਰ ਇੱਕ ਗੱਲ 'ਚ ਪੰਚ ਹੁੰਦਾ, ਤੇ ਤੁਹਾਨੂੰ ਪਤਾ ਪੰਜਾਬੀ ਫਿਲਮਾਂ 'ਚ ਪੰਚ ਪੰਚ ਤਾਂ ਮੇਨ ਨੇ, ਉਹ ਹਰੇਕ ਗੱਲ 'ਚ ਹੈ, ਤੇ ਉਹ ਕਿੰਨੀ ਕੁ ਵਾਰ ਦੰਦੀਆਂ ਵੱਢਾਂਗੇ, ਕਿੰਨੀਆਂ ਕੁ ਦੰਦੀਆਂ ਵੱਢਾਂਗੇ।
ਹਾਂਜੀ, ਪੰਚ ਮੇਨ ਨੇ, ਕਿੰਨੀਆਂ ਦੰਦੀਆਂ ਕੱਢੇ। ਹਾਂ। ਅੱਛਾ, ਸਮੀਪ ਭਾਜੀ ਦੇ ਸੈੱਟ ਤੇ ਨਾ ਮਾਹੌਲ ਬੜਾ ਕੂਲ ਜਿਹਾ ਹੁੰਦਾ।
ਸੋ ਕੂਲ ਕੂਲ ਕੂਲ।
ਅ, ਮੈਨੂੰ ਲੱਗਦਾ ਇੰਡਸਟਰੀ ਦਾ ਸਭ ਤੋਂ ਕੂਲ ਕੂਲਡਸਟ ਜੇ ਉਹ ਹੈਗੇ ਨੇ ਡਾਇਰੈਕਟਰ।
ਮੈਂ ਉਹਨਾਂ ਨੂੰ ਕਦੇ ਨਹੀਂ ਦੇਖਿਆ ਕਿ ਉਹਨਾਂ ਨੂੰ ਕਦੇ ਗੁੱਸਾ ਆਇਆ।
ਨਹੀਂ,
ਮੈਂ ਬਹੁਤ ਗੁੱਸੇ ਵਾਲੀ ਹਾਂ, ਸਗੋਂ ਮੈਂ ਹੁਣ ਥੋੜ੍ਹਾ ਆਪਣੇ ਆਪ 'ਤੇ ਵਰਕ ਕਰ ਰਹੀ ਹਾਂ ਕਿ ਗੁੱਸਾ ਘਟਾਵਾਂ।
ਚੇਂਜ ਹੋ ਰਿਹਾ।
ਹਾਂ, ਮੈਂ ਘਟਾ ਰਿਹਾ, ਮਤਲਬ ਘਟਾਇਆ ਹੋਇਆ ਕਾਫੀ, ਮੈਂ ਕਰ ਵੀ ਰਹੀ ਹਾਂ, ਕਰ ਵੀ ਰਹੀ ਹਾਂ ਕੰਟਰੋਲ। ਔਰ ਮੈਂ ਸੋਚਦੀ ਹਾਂ ਕਿ ਇਹ ਕਿੱਦਾਂ ਦੇ ਇਨਸਾਨ ਨੇ ਜਿਨ੍ਹਾਂ ਨੂੰ ਕਦੇ ਗੁੱਸਾ ਆਉਂਦਾ ਹੀ ਨਹੀਂ। ਔਰ ਮੈਂ ਇਹ ਗੱਲ ਪੁੱਛੀ ਵੀ ਸੀ ਸਰ ਨੂੰ, ਮੈਂ ਕਿ ਤੁਸੀਂ ਕਦੇ ਗੁੱਸੇ ਨਾਲ ਬੋਲਦੇ ਹੀ ਨਹੀਂ। ਕਹਿੰਦੇ ਕੀ ਕਰਾਂਗਾ ਮੈਂ ਬੋਲ ਕੇ ਗੁੱਸੇ ਨਾਲ, ਜੇ ਮੈਂ ਆਪਣੇ ਐਕਟਰਸ ਨੂੰ ਗੁੱਸੇ ਨਾਲ ਬੋਲਾਂਗਾ ਤਾਂ ਉਹ ਕਦੇ ਵੀ ਮੇਰੇ ਨਾਲ ਕੰਫਰਟੇਬਲ ਨਹੀਂ ਹੋਣਗੇ।
ਹੂੰ
ਸੋ ਇਹ ਬੜੀ ਵੱਡੀ ਚੀਜ਼ ਹੈ। ਇਹ ਜਦੋਂ ਬੰਦਾ ਉਮਰ ਵੱਲ ਵੱਧਦਾ ਜਾਂਦਾ ਨਾ, ਉਦੋਂ ਸਮਝ ਆਉਂਦੀਆਂ ਕਿ ਯਾਰ ਹਾਂ, ਇਹ ਚੀਜ਼ਾਂ ਜਿਹੜੀਆਂ ਬੋਲੀਆਂ ਜਾਂਦੀਆਂ ਇਹ 'ਚ ਗਹਿਰਾਈ ਹੈ ਕਾਫੀ, ਹੈ ਨਾ।
ਹੂੰ
ਸੋ ਕੰਟਰੋਲ ਕਰਨਾ ਚਾਹੀਦਾ, ਸਹਿਜ ਨਾਲ ਰਹਿਣਾ ਚਾਹੀਦਾ।
ਕੰਟਰੋਲ ਕਰਨਾ, ਕੰਟਰੋਲ ਸ਼ੇਟੀ ਕੰਟਰੋਲ
<laughs> ਕੰਟਰੋਲ ਮਜਨੂ ਵੇ, ਮਜਨੂ ਨਾਟ ਸ਼ੈਟੀ।
ਮਜਨੂ। ਨਹੀਂ ਨਹੀਂ, ਉਹ ਉਹਦੇ ਕੰਟਰੋਲ
ਨਹੀਂ ਨਹੀਂ, ਉਹ ਮਜਨੂ ਨੂੰ ਵੀ ਕਹਿੰਦਾ ਜਦੋਂ ਉਹਨੂੰ ਗੁੱਸਾ ਆ ਜਾਂਦਾ, ਮੈਂ ਕੰਟਰੋਲ ਮਜਨੂ।
ਮਜਨੂ ਨੂੰ ਵੀ। ਹਾਂ, ਸਹੀ। ਅੱਛਾ ਮੈਮ, ਲਾਸਟ ਸਵਾਲ ਆ ਕਿ ਤੁਸੀਂ ਜਦੋਂ ਅ, ਕੋਈ ਵੀ ਸ਼ਾਟ ਲਈ ਪ੍ਰਿਪੇਅਰ ਹੁੰਦੇ ਹੋ, ਜਦੋਂ ਕਈ ਵਾਰੀ ਹੁੰਦਾ ਵੀ ਆਪਣੀ ਸ਼ਖਸੀਅਤ ਤੋਂ ਉਲਟ ਕਰੈਕਟਰ ਮਿਲਦਾ, ਉਹ ਉਹਨੂੰ ਕਰਨ ਲਈ ਕਿੰਨੀ ਕੁ ਆਰਟਿਸਟ ਦਾ ਅ, ਕਹਿ ਲਓ ਕਿ ਮਿਹਨਤ ਲੱਗਦੀ ਹੈ ਜਾਂ ਉਹਦੇ ਤੇ ਕਿੰਨਾ ਕੁ ਕੰਮ ਕਰਨਾ ਪੈਂਦਾ?
ਹਾਂਜੀ। ਮੈਨੂੰ ਇੱਦਾਂ ਲੱਗਦਾ ਕਿ ਮੇਰੀ ਮਤਲਬ ਹਾਰਡਲੀ ਦੂਜੀ ਫਿਲਮ ਹੈ, ਤੀਜੀ ਲਾ ਲਓ, ਗੱਡੀ ਜਾਂਦੀ ਛਲਾਂਗਾਂ ਮਾਰਦੀ 'ਚ ਉਹਦਾ ਇੰਨਾ ਮਤਲਬ ਮੇਰਾ ਕੰਮ ਨਹੀਂ ਸੀ, ਪਰ ਫਿਰ ਵੀ ਚਲੋ।
ਹੂੰ ਜੀ ਜੀ ਜੀ
ਪਰ ਇਹਦੇ 'ਚ ਮਤਲਬ ਜਿੰਨੀਆਂ ਜਿੱਦਾਂ ਰੋਜ਼ ਰੋਜ਼ੀ ਸੀਗੀ, ਉਹਦੇ 'ਚ ਵੀ ਮੇਰਾ ਸੇਮ ਹੀ ਕਿਰਦਾਰ ਸੀ, ਜਿੱਦਾਂ ਦੀ ਮੈਂ ਹੈਗੀ ਹਾਂ, ਮਤਲਬ ਸ਼ਾਇਰੀ ਵੀ ਮੈਂ ਕਰਦੀ ਹਾਂ, ਹੈ ਨਾ, ਤਾਂ ਗੁੱਸਾ, ਯੇ ਵੋ, ਪਿਆਰ, ਇਹ ਸਭ ਮਤਲਬ ਇਮੋਸ਼ਨਸ ਮੇਰੇ ਆਲਰੇਡੀ ਅੰਦਰ ਹੈ।
ਮੈਂ ਹੈਗੀ
ਸੋ ਮੈਨੂੰ ਇੱਦਾਂ ਨਹੀਂ ਲੱਗਦਾ ਕਿ ਮੈਂ ਕੁਛ ਅਲੱਗ ਕਿਰਦਾਰ ਕਰ ਰਹੀ ਹਾਂ। ਆਹ ਵਾਲਾ ਕਿਰਦਾਰ ਲਈ ਵੀ ਜੇ ਤੁਸੀਂ ਮੈਨੂੰ ਕਹੋ ਕੀ ਮਿਹਨਤ ਕਰਨੀ ਪਈ, ਕੋਈ ਮਿਹਨਤ ਨਹੀਂ ਕਰਨੀ ਪਈ। ਇਹ ਤਾਂ ਮੈਨੂੰ ਸਕ੍ਰਿਪਟ we on set ਦਿੰਦੇ ਨੇ।
ਅੰਦਰੋਂ ਆਇਆ।
ਇਹਨਾਂ ਨੂੰ ਇਹ ਲੱਗਦਾ ਵੀ ਇਹ ਕਿਤੇ ਜ਼ਿਆਦਾ ਵਧੀਆ ਨਾ ਕਰ ਦੇ, ਇਹ ਤਾਂ ਮੇਰੀ ਸਕ੍ਰਿਪਟ we on set ਦਿੰਦੇ ਆ, ਆਹ ਡਾਇਲੋਗ ਹੈ ਜੀ। ਤੇ ਮੈਂ ਕੱਲ੍ਹ ਪਰਸੋਂ ਕਿਹਾ, ਮੈਂ ਕਿਹਾ ਯਾਰ ਤੁਸੀਂ ਪਹਿਲਾਂ ਕਰ ਦਿਆ ਕਰੋ। ਕਹਿੰਦੇ ਕਰ ਤਾਂ ਲੈਣਾ ਤੁਸੀਂ, it's okay, ਕਰ ਤਾਂ ਲੈਣਾ। ਵੀ ਭਰੋਸਾ ਬਹੁਤ ਹੈ ਉਹਨਾਂ ਨੂੰ, ਪਤਾ ਹੈ ਮਤਲਬ ਵੀ ਜਿੱਦਾਂ ਦੇ ਡਾਇਲੋਗ ਨੇ, ਆਪ ਹੀ ਐਵੇਂ ਦੀ ਹੈ ਵੀ ਇਹਦੇ 'ਚ ਕੋਈ ਮਿਹਨਤ ਨਹੀਂ ਹੈ।
ਤੁਹਾਡੇ ਤੇ ਭਰੋਸਾ ਬਹੁਤ ਹੈ, ਵਿਸ਼ਵਾਸ ਬਣਾਇਆ ਤੁਸੀਂ ਆਪ ਹੀ ਐਵੇਂ
ਸੋ ਇਹ ਇਹ ਗੱਲ ਦੱਸਣ ਦਾ ਮੇਰਾ ਇਹ ਮੋਟਿਵ ਹੈ ਕਿ ਮੈਨੂੰ ਇਹਦੇ 'ਚ ਕੋਈ ਮਿਹਨਤ ਨਹੀਂ ਕਰਨੀ ਪਈ, ਇਹ ਐਜ਼ it is ਹੀ ਹੈ ਜਿਵੇਂ ਮੈਂ ਹੈਗੀ ਹਾਂ ਜੋ।
ਜੋ ਕਰੈਕਟਰ ਹੈ। ਓਕੇ ਜੀ, ਇਹ ਇੱਕ ਛੋਟਾ ਜਿਹਾ ਆਊਟ ਸਲੇ ਆਊਟ ਆਫ ਸਿਲੇਬਸ ਹੈ ਜੀ ਇਹ ਸਵਾਲ, ਜਿੱਦਾਂ ਬਾਹਰੋਂ ਨਹੀਂ ਆ ਜਾਂਦਾ ਪੇਪਰ 'ਚ, ਤੇ ਇਹ ਇਹ ਬਾਹਰੋਂ ਆਇਆ ਥੋੜ੍ਹਾ ਜਿਹਾ।
ਹਾਂ ਹਾਂ, ਬਾਹਰੋਂ ਆ ਗਿਆ।
ਮਤਲਬ ਜੇ ਖਾਣ ਪੀਣ ਦੀ ਗੱਲ ਕਰੀਏ ਤੇ ਅੰਮ੍ਰਿਤਸਰੀਏ ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ ਆ।
ਹਾਂ, ਫੁੱਲ
ਤੁਸੀਂ ਜਦੋਂ ਕਿਤੇ ਇੱਧਰ ਹੁੰਦੇ ਹੋ ਮੋਹਾਲੀ ਜਾਂ ਕਿਤੇ, ਕਿਹੜੀ ਚੀਜ਼ ਮਿਸ ਕਰਦੇ ਹੋ ਅੰਮ੍ਰਿਤਸਰ ਦੀ, ਕੁਲਚਾ ਜਾਂ ਕੁਛ ਹੋਰ?
ਯਾਰ। ਨਹੀਂ, ਕੁਲਚਾ ਵੀ ਕਰਦੀ ਹਾਂ ਮੈਂ। ਜਦੋਂ ਦੀ ਮਤਲਬ ਮੈਂ ਇੱਥੇ ਚੰਡੀਗੜ੍ਹ ਰਹਿ ਰਹੀ ਹਾਂ, ਮੈਂ ਹਾਰਡਲੀ ਇੱਕ ਦੋ ਵਾਰ ਖਾਧਾ ਹੋਏਗਾ, ਕਿਉਂਕਿ ਜਦੋਂ ਤੁਸੀਂ ਇੱਕ ਬਹੁਤ ਅੱਛਾ ਟੇਸਟ ਖਾ ਸ ਨਹੀਂ, ਉਹ ਦੂਜਾ ਤੁਹਾਨੂੰ ਪਸੰਦ ਹੀ ਨਹੀਂ ਆਉਂਦਾ।
ਜੀ ਹੂੰ ਖਾਧਾ ਹੋਵੇ ਨਾ, ਦੂਜਾ ਪਚਦਾ ਨਹੀਂ,
ਮਤਲਬ ਮੈਂ ਇੱਥੇ ਗੋਲ ਗੱਪੇ ਵੀ ਟਰਾਈ ਕੀਤੇ ਹੈ, ਜਿੱਦਾਂ ਔਨਲਾਈਨ ਵੀ ਮੰਗਵਾ ਕੇ, ਉਹ ਮਜ਼ਾ ਹੀ ਨਹੀਂ ਆਉਂਦਾ।
ਨਹੀਂ ਮਜ਼ਾ ਆਉਂਦਾ,
ਫਿਰ ਅਸੀਂ ਫਿਰ ਮੈਨੂੰ ਇੱਦਾਂ ਲੱਗਦਾ ਮੈਂ ਖਾਣਾ ਹੀ ਨਹੀਂ।
ਨਹੀਂ ਖਾਣਾ,
ਸੋ ਉਹ ਚੀਜ਼ਾਂ ਮੈਂ ਛੱਡ ਹੀ ਦਿੱਤੀਆਂ ਹੋਈਆਂ ਵੀ ਇਹ ਇਹ ਮਿਲਣੀਆਂ ਨਹੀਂ ਅਤੇ ਇਹ ਖਾਣੀਆਂ ਵੀ ਨਹੀਂ।
ਇਹ ਮਿਲਦੀਆਂ ਨਹੀਂ, ਖਾਣੀਆਂ ਨਹੀਂ,
ਫਿਰ ਜਦੇ ਕਦੇ ਘਰੇ ਜਾਈਦਾ, ਫਿਰ ਮੰਗਾਈਦਾ।
ਫਿਰ ਪੂਰਾ ਲਾਹ ਕੱਢੀਦਾ।
ਨਹੀਂ, ਲਾਹ ਵੀ ਨਹੀਂ ਕੱਢੀਦਾ। ਹੁਣ ਜਦੋਂ ਬੰਦਾ ਇੰਨਾ ਗੈਪ ਪੈ ਜੇ ਨਾ, ਫਿਰ ਉਹ ਚੀਜ਼ਾਂ ਦਾ ਨਾਲ ਮੂੰਹ ਵੀ ਟੁੱਟਣ ਲੱਗ ਜਾਂਦਾ, ਜਿੱਦਾਂ ਮਤਲਬ ਨਹੀਂ ਦਿਲ ਕਰਦਾ।
ਨਹੀਂ ਦਿਲ
ਪਰ ਮੈਂ ਇੱਕ ਮਤਲਬ ਦੋ ਸਾਲ ਬਾਅਦ ਪਿਛਲੀ ਵਾਰ ਘਰੇ ਗਈ ਅਤੇ ਮੈਂ ਦੋ ਸਾਲ ਬਾਅਦ ਕੁਲਚਾ ਖਾਧਾ ਅਤੇ ਮੈਨੂੰ ਇੱਦਾਂ ਲੱਗਿਆ ਵੀ ਯਾਰ ਕੀ ਸ਼ੈ ਹੈ, ਕੀ ਸ਼ੈ ਵੀ ਇੰਨੀ ਗੁੱਡ ਚੀਜ਼ ਕਿਵੇਂ ਹੋ ਸਕਦੀ ਹੈ ਕੁਛ।
ਕੀ ਸ਼ੈ
ਸੋ ਆਪਣੇ ਯਾਰ ਅੰਮ੍ਰਿਤਸਰ 'ਚ ਫਿਰਨੀ ਬਹੁਤ ਮਸ਼ਹੂਰ ਹੈ, ਇੱਥੇ ਕਿਸੇ ਨੂੰ ਨਹੀਂ ਪਤਾ ਹੋਣਾ।
ਫਿਰਨੀ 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 ਤਾਂ ਨਹੀਂ ਪਤਾ ਕਿਸੇ ਨੂੰ ਕਹੀ ਨਾ ਵੀ ਫਿਰਨੀ ਫਿਰਨੀ ਖਾਧੀ ਭਾਈ, ਹੁੰਦੀ ਕੀ ਹੈ?
ਹੁੰਦੀ
ਮਿੱਟੀ ਦੇ ਹੁੰਦੀ ਭਾਜੀ, ਖਾ ਕੇ ਤੇ ਵੇਖੋ ਕਦੀ। ਸੱਤ ਪੂੜੇ ਹੋ ਗਏ,
ਫਿਰਨੀ, ਉਹ ਇੱਥੇ ਸੱਤ ਬੁੜੇ ਹੋ ਗਏ, ਇਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਪਤਾ।
ਇਹਨਾਂ ਨੂੰ ਕੀ ਪਤਾ।
ਸੋ ਫਿਰਨੀ ਬਹੁਤ ਸਵਾਦ ਲੱਗਦੀ। ਮੈਂ ਇਸ ਵਾਰ ਘਰੇ ਗਈ ਸੀ ਤਾਂ ਮੈਂ ਫਿਰਨੀ ਬਹੁਤ ਇੰਜੋਏ ਕਰ ਕੀਤੀ ਹੈ।
ਮੰਗਾ ਕੇ ਹੂੰ
ਅਤੇ ਇੱਕ ਜਿਹੜਾ ਦਰਬਾਰ ਸਾਹਿਬ ਕੋਲੇ ਦੁੱਧ ਮਿਲਦਾ, ਉਹ ਮੈਂ ਮੰਗਾ ਕੇ ਪੀਤਾ।
ਹਾਂਜੀ,
ਮਤਲਬ ਆ ਮੈਂ ਕਰ ਕਰ ਲੈਂਦੀ ਹੁੰਦੀ ਜਦੋਂ ਮੈਂ ਘਰੇ।
ਤੁਸੀਂ ਦੇਖਿਆ ਨਾ ਵੀ ਮਾਹੀ ਜੀ ਦੇ ਵੀ ਅੰਦਰ ਅੰਦਰ ਟੇਸਟ ਆ ਰਿਹਾ ਜਦੋਂ ਜਦੋਂ ਬੋਲ ਰਹੇ ਨੇ। ਅੱਛਾ ਮੈਮ, ਇੱਕ ਗੱਲ ਆ ਕਿ ਜਦੋਂ ਆਪਾਂ ਅੰਮ੍ਰਿਤਸਰੀ ਜੋ ਕੁਲਚਾ ਖਾਂਦੇ, ਜੇ ਕਿਤੇ ਵੀ ਜਾ ਕੇ ਖਾਂਦੇ ਨਾ, ਉਹ ਜਦੋਂ
ਟੇਸਟ ਆ ਰਿਹਾ ਤੇ ਮੈਂ ਤਾਂ ਮੰਗਾ ਲੈਣਾ, ਮੰਮੀ ਨੂੰ ਕਹਿਣਾ ਬੱਸ 'ਚ ਰਖਾਓ ਜਾਂ ਕੈਬ ਕਰਾਓ।
ਭੇਜ ਦਿਓ ਆ। ਹੁਣ ਤਾਂ ਉਹ ਇੱਕ ਹੈਗੇ ਨਾ ਜਿਹੜੇ ਕੈਨੇਡਾ ਵੀ ਕੁਲਚੇ ਭੇਜਦੇ ਆ, ਉਹ ਕਹਿੰਦੇ ਜਦੋਂ ਕੁਲਚਾ ਨਿਕਲਦਾ ਨਾ ਤੰਦੂਰ ਚੋਂ ਤੇ ਉੱਤੇ ਉਹ ਜਦੋਂ ਮੱਖਣ ਪਾ ਕੇ ਜਿਹੜੀ ਜਾਨ ਜੀ ਕੱਢਦੇ ਨਾ ਕੁਲਚੇ ਦੀ, ਉਹ ਸਭ ਤੋਂ ਜ਼ਿਆਦਾ ਸਵਾਦ ਹੈ।
ਸਹੀ ਗੱਲ ਹੈ, ਉਹ ਸਹੀ ਗੱਲ ਹੈ ਯਾਰ, ਵਸਦਾ ਰਵੇ ਅੰਮ੍ਰਿਤਸਰ। ਬਸ ਉੱਥੇ ਇਹੀ ਹੈ ਵੀ ਲੋਕਾਂ ਨੂੰ ਟ੍ਰੈਫਿਕ ਕੰਟਰੋਲ ਨਹੀਂ ਕਰਨਾ ਆਉਂਦਾ, ਬਾਕੀ ਸਾਡੇ ਸ਼ਹਿਰ ਦੀ ਕੋਈ ਰੀਸ ਨਹੀਂ ਹੈਗੀ।
ਨਹੀਂ ਆਉਂਦਾ, ਕੋਈ ਰੀਸ ਨਹੀਂ ਹੈਗੀ ਆ। ਇਹ ਅੰਮ੍ਰਿਤਸਰੀਏ ਇਕੱਠੇ ਹੋਏ ਆ ਤੇ
ਹਾਂ ਹਾਂ, ਬਸ ਤੁਸੀਂ ਇਹ ਹੈ ਵੀ ਅੰਮ੍ਰਿਤਸਰ ਵਾਲਿਓ, ਤੁਹਾਨੂੰ ਇੱਕੋ ਹੀ ਬੇਨਤੀ ਹੈ ਵੀ ਤੁਸੀਂ ਰੂਲਸ ਫੋਲੋ ਕਰਿਆ ਕਰੋ, ਆਪਣੇ ਸ਼ਹਿਰ ਦਾ ਨਾਮ ਨਾ ਖਰਾਬ ਕਰੋ।
ਹਾਂ ਬੇਇੱਜ਼ਤੀ ਹੁੰਦੀ ਸਾਡੀ,
ਬੇਇੱਜ਼ਤੀ ਹੁੰਦੀ ਹੈ ਬਹੁਤ ਜ਼ਿਆਦਾ।
ਲੋਕ ਸਾਨੂੰ ਕਹਿੰਦੇ ਤੁਹਾਡੇ ਸ਼ਹਿਰ ਜਾਈ ਨਾ ਟੈਂਪੋ ਵਾਲੇ ਵਹਿੰਦੇ ਨਹੀਂ।
ਜਦੋਂ ਮਰਜ਼ੀ ਕੱਢ ਲੈਂਦੇ ਆ।
ਸਹੀ ਗੱਲ ਹੈ। ਸੋ ਇਹਦਾ ਧਿਆਨ ਰੱਖੋ ਕਿਰਪਾ ਕਰਕੇ।
ਸੋ ਬਹੁਤ ਸਾਰੀਆਂ ਬੈਸਟ ਵਿਸ਼ਿਜ਼ ਮੈਮ ਤੁਹਾਨੂੰ ਤੁਹਾਡੀ film ਲਈ, ਔਰ ਇਦਾਂ ਹੀ ਹੱਸਦੇ ਰਹੋ, ਹਸਾਉਂਦੇ ਰਹੋ ਤੇ ਦਿਲ ਰਿਸੀਵ ਕਰਦੇ ਰਹੋ।
Thank you, thank you so much, thank you. ਹੈ ਨਾ?
ਬਹੁਤ ਸਾਰੀਆਂ ਦੁਆਵਾਂ ਤੁਹਾਨੂੰ।
ਹਾਂ, ਤੁਹਾਡੀਆਂ ਦੁਆਵਾਂ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਹਾਲੇ ਤਾਂ ਤੁਹਾਨੂੰ ਮੈਂ ਨਹੀਂ ਪ੍ਰੈਸ਼ਰ ਪਾਵਾਂਗੀ, ਪਰ ਜਦੋਂ ਅਸੀਂ ਫਿਲਮ ਦੀ ਡੇਟ ਅਨਾਉਂਸ ਕਰਾਂਗੇ ਉਦੋਂ ਤੁਹਾਡਾ ਸ- ਬਹੁਤ ਜ਼ਿਆਦਾ ਸਪੋਰਟ ਚਾਹੀਦਾ। ਤੇ ਸਾਨੂੰ ਮੈਨੂੰ ਇੱਦਾਂ ਲੱਗਦਾ ਕਿ ਹੁਣ ਪੰਜਾਬੀ ਸਿਨੇਮੇ ਨੂੰ ਸਪੋਰਟ ਦੀ ਲੋੜ ਹੈ ਔਰ ਸਾਡੀਆਂ ਫਿਲਮਾਂ ਯਾਰ ਬਹੁਤ ਅੱਗੇ ਜਾਣੀਆਂ ਚਾਹੀਦੀਆਂ।
ਬਿਲਕੁਲ, ਅੱਗੇ ਜਾਣੀਆਂ ਚਾਹੀਦੀਆਂ, ਬਿਲਕੁਲ।
ਅਸੀਂ ਪੂਰਾ ਮਤਲਬ ਕਦਮ ਨਾਲ ਕਦਮ ਮਿਲਾ ਕੇ ਤੁਰਨਾ ਹਰੇਕ ਇੰਡਸਟਰੀ ਦੇ ਨਾਲ।
ਚੱਲੀਏ, ਸਿਨੇਮੇ ਭਰਨੇ ਨੇ,
ਹਾਂ ਬਿਲਕੁਲ, ਤੇ ਸਭ ਫਿਲਮਾਂ ਬਣਾਉਣ, ਸਭ ਦੀਆਂ ਫਿਲਮਾਂ ਸਕਸੈਸਫੁਲ ਜਾਣ। ਮੈਂ ਤਾਂ ਕਹਿੰਦੀ ਸਭ ਦੀਆਂ ਫਿਲਮਾਂ ਜਾਣ, ਤਾਂ ਕਿ ਜੇ ਫਿਲਮਾਂ ਜਾਣਗੀਆਂ, ਸਕਸੈਸ ਹੋਣਗੀਆਂ, ਤਾਂ ਹੀ ਅਗਲਾ ਕੋਈ ਪੈਸੇ ਲਾਏਗਾ, ਹੈ ਨਾ?
ਰਸ਼ ਪਵੇ, ਪੈਸੇ ਲਾਊਗਾ, ਬਿਲਕੁਲ,
ਤੇ ਜਿਹਦੇ ਵੀ ਪੈਸੇ ਲੱਗੇ ਨੇ ਉਹ ਸਾਰਿਆਂ ਨੂੰ ਪ੍ਰੋਫਿਟ ਹੋਵੇ, ਹੈ ਨਾ?
ਵੱਧ ਚੜ੍ਹ ਕੇ ਮਿਲਣ।
ਸਾਰਿਆਂ ਦੀਆਂ ਫਿਲਮਾਂ ਭਰਪੂਰ ਪੈਸੇ ਕਮਾਉਣ ਤੇ ਸਾਰੇ ਰਾਜੀ ਖੁਸ਼ੀ ਰਹੋ।
ਬਿਲਕੁਲ ਜੀ, ਅਸੀਂ ਸਾਡੇ ਨਾਲ ਮਾਹੀ ਜੀ, ਔਰ ਜਲਦੀ ਤੁਹਾਨੂੰ ਫਿਲਮ ਦੀ ਅਪਡੇਟ ਲੈ ਕੇ ਜੁੜਾਂਗੇ ਦੁਬਾਰਾ।